ਤੇ ਦੋ ਤਵੇ ਰੱਖਤੇ ਜੇ, ਵੇਖੋ ਮਿੰਟੋ ਮਿੰਟ ਲਾਈ ਜਾਂਦੇ।
ਇਹ ਪਤਾ ਕੀ ਗੱਲ ਵਾ, ਦਾਣੇ ਦਾਣੇ ਤੇ ਮੋਹਰ ਲੱਗੀ ਆ।
ਹੂੰ।
ਬਬਲੂ ਮੇਰੀ
ਉਦਣ ਬੈਠੇ ਸੀ ਪੁਰਾਣੇ ਬੈੱਡ ਤੇ, ਅੱਜ ਬੈਠੇ ਨਵੇਂ ਬੈੱਡ ਤੇ।
ਬਬਲੂ ਮੇਰੀ ਰੋਟੀ ਕਦੋਂ ਆਉਣੀ ਆ?
ਆਹੋ।
ਅੱਜ ਉੱਚਾ ਉੱਚਾ ਜਿਹਾ ਫੀਲ ਹੋਣ ਡਿਆ ਵਾ।
ਉੱਚੇ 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 ਲੱਗਣ ਡਏ ਆ।
ਹਾਂ ਹਾਂਜੀ, ਕਰ ਦਿੱਤੇ ਆ।
ਹੋਰ ਮੈਂ ਮਿੰਟੋ ਮਿੰਟ ਕਰ ਦਵਾਂ।
ਚੱਲ ਮੈਂ ਤੁਹਾਨੂੰ ਫੋਨ ਕਰਤਾ ਇਸੇ ਕਰਕੇ ਹਨਾ।
ਤਾਈਓ ਤੇ ਮੈਂ ਆਲੂ ਬਾਲ ਲਏ ਆ। ਮੈਂ ਸਬਜ਼ੀ ਨੂੰ ਟਾਈਮ ਲੱਗ ਜਾਣਾ ਵਾ।
ਚਲੋ ਜੀ। ਹਾਂ, ਉਹ ਵੀ ਪਾ ਲਿਓ, ਦੀਦੀ ਸੰਦੀਪ ਨੇ ਅੰਦਰ ਖੜੇ ਆ।
ਤੇ ਇਹ ਉਹਦੇ ਵੱਖਰੇ ਕਰਨੇ ਨੇ।
ਤੇ ਮੈਂ ਨਾ ਬਾਕੀ ਤੁਹਾਨੂੰ ਪਤਾ ਹੀ ਆ, ਤੁਸੀਂ ਪਾਰਟ ਵੇਖ ਲਿਆ ਹੋਣਾ ਵਾ, ਮੱਤ ਤੇ ਪੜਦਾ ਅਠਵੰਜਾ ਹਨਾ, ਅਠਵੰਜਵਾਂ ਪਾਰਟ ਜਿਹੜਾ ਹੁਣ ਐਂਡ ਕੀਤਾ। ਤੇ ਉਹਦੇ ਵਿੱਚ ਨਾ ਸੀਨ ਹੀਗਾ, ਮਤਲਬ ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਸੀਨ ਬਣਾਏ ਸੀ ਨਾ, ਉਹ ਬਣਾਏ ਆ ਸਾਡੇ ਪਿੰਡ ਵਿੱਚ, ਤੇ ਜਿਹੜਾ ਸਾਡੇ ਪਿੰਡ ਦੇ ਕੋਲ ਹੀ ਗੁਰਦੁਆਰਾ ਸਾਹਿਬ ਆ ਭਾਈ ਮਨ ਸਾਹਿਬ, ਤੇ ਉੱਥੇ ਸੀਨ ਬਣੇ ਆ।
ਭਾਈ ਮਾਂ।
ਤੇ ਅਸੀਂ ਨਾ ਸਵੇਰੇ ਸਵੇਰੇ ਜਦੋਂ ਸੀਨ ਬਣਾਉਂਦੇ ਆ, ਰੋਟੀ ਨਹੀਂ ਖਾਈਦੀ ਕਿ ਚਲੋ ਕੰਮ ਹੋ ਜੇ, ਵਧੀਆ ਹੋ ਜਾਂਦਾ ਹਨਾ।
ਹਾਂ
ਜਦੋਂ ਰੋਟੀ ਖਾ ਲਈਦੀ ਆ, ਫਿਰ ਇਸ ਤਰ੍ਹਾਂ ਲੱਗਦਾ ਵੀ ਜਿੱਦਾਂ ਨਾ ਵੀ ਕੰਮ ਹੀ ਨਹੀਂ ਹੋਣਾ, ਬੰਦਾ ਡਿੱਗਦਾ ਡਿੱਗਦਾ ਜਿਹਾ ਰਹਿੰਦਾ ਵਾ, ਸੁਸਤੀ ਪੈ ਜਾਂਦੀ।
ਹਾਂ, ਸੁਸਤੀ ਜੀ ਪੈ ਜਾਂਦੀ।
ਤੇ ਮੈਂ ਵੀ ਨਹੀਂ ਖਾਂਦੇ ਤੇ Sandeep Didi ਹੋਣੀ ਵੀ ਨਹੀਂ ਖਾਂਦੇ, ਤੇ ਉਹ ਇਸ ਤਰ੍ਹਾਂ ਹੀ ਆਪਾਂ ਆ ਗਏ ਇੱਧਰ ਨੂੰ। ਤੇ ਵੈਸੇ ਤੇ ਸਾਡਾ ਕੋਈ ਇਰਾਦਾ ਨਹੀਂ ਸੀ ਕਿ ਅਸੀਂ ਇੱਧਰ ਬਣਾਉਣੇ ਸੀਨ, ਅਸੀਂ ਹੋਰ ਕੋਈ ਗੁਰਦੁਆਰਾ ਚੂਜ਼ ਕੀਤਾ ਸੀ, ਤੇ ਅਸੀਂ ਸ਼੍ਰੀ ਦਮਦਮਾ ਸਾਹਿਬ ਚੂਜ਼ ਕੀਤਾ ਸੀ, ਤੇ ਉੱਥੇ ਪ੍ਰੋਗਰਾਮ ਸੀ, ਇਸ ਕਰਕੇ ਫਿਰ ਅਸੀਂ ਉੱਥੇ ਨਹੀਂ ਕੀਤੇ ਤੇ ਅਸੀਂ ਇੱਥੇ ਆ ਗਏ। ਤੇ ਮੈਂ ਸਾਰਿਆਂ ਨੂੰ ਭੁੱਖ ਲੱਗੀ ਸੀ ਤੇ ਮੈਂ ਫੋਨ ਕਰਤਾ ਉਸੇ ਵੇਲੇ ਉੱਥੋਂ, ਤੇ ਸਗੋਂ Sandeep Didi ਹੋਣੀ ਕਹਿਣ ਡੇ ਵੀ ਰਹਿਣ ਦੇ ਹਨਾ, ਮੰਮੀ ਤੇਰੇ ਇਕੱਲੇ ਹੁੰਦੇ ਆ ਤੇ ਐਵੇਂ ਵਿਚਾਰਿਆਂ ਨੂੰ ਭਾਜੜਾਂ ਪੈਣੀਆਂ।
ਹਾਂ,
ਮੈਂ ਨਹੀਂ, ਕੋਈ ਗੱਲ ਨਹੀਂ, ਭਾਜੜਾਂ ਕਾਹਦੀਆਂ। ਉਹਨਾਂ ਦੇ ਮਨਾ ਕਰਨ ਤੇ ਵੀ ਮੈਂ ਫੋਨ ਕਰਤਾ ਮੰਮੀ ਜੀ ਨੂੰ ਕਿ ਮੈਂ ਹੂੰ
ਭਾਜੜਾਂ ਕੋਈ ਨਹੀਂ ਪੈਣੀਆਂ, ਕਿਉਂਕਿ ਬਬਲੂ ਨੂੰ ਬੁਖਾਰ ਚੜਿਆ ਸੀ, ਰੋਟੀ ਨਹੀਂ ਖਾ ਕੇ ਗਿਆ।
ਹਾਂਜੀ।
ਤੇ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਬਬਲੂ ਨੂੰ ਵੀ ਭੁੱਖ ਲੱਗੀ ਹੋਣੀ ਆ।
ਤੇ ਮੈਂ ਮੰਮੀ ਜੀ ਨੂੰ ਫੋਨ ਕੀਤਾ, ਵੈਸੇ ਤੇ ਮੰਮੀ ਜੀ ਬੈਠੇ ਸੀ, ਫਿਰ ਮੰਮੀ ਜੀ ਨੇ, ਕਿਉਂਕਿ ਸਾਨੂੰ ਵੀ ਉੱਥੇ ਅੱਧਾ ਪੌਣਾ ਘੰਟਾ ਲੱਗ ਗਿਆ ਸੀ ਹਨਾ, ਤੇ ਉਨੀ ਦੇਰ ਨੂੰ ਮੰਮੀ ਜੀ ਨੇ ਇੱਧਰ ਆਲੂ ਉਬਾਲ ਲਏ ਸੀ, ਤੇ ਉਸੇ ਵੇਲੇ ਹੀ ਮੰਮੀ ਸਾਡੀ ਐਕਸ਼ਨ ਵਿੱਚ ਆ ਜਾਂਦੀ ਆ।
ਹਾਂ, ਮੈਂ ਸਮਝਿਆ ਵੀ ਸਬਜ਼ੀ ਬਣਾਉਣ ਨੂੰ ਟਾਈਮ ਲੱਗਣਾ ਵਾ, ਤੇ ਆਹ ਮਿੰਟੋ ਮਿੰਟ ਮੈਂ ਉੱਪਰ ਰੱਖ ਕੇ ਤੇ ਆਟਾ ਗੁੰਨ ਲਿਆ ਮਗਰੇ।
ਹੋਰ ਤੇ ਚਲੋ ਵਧੀਆ ਹਨਾ, ਕਰ ਲਓ, ਤੇ ਉਹ ਵੀ ਮੈਂ ਤੁਹਾਨੂੰ ਆਲੂ ਲਿਆ ਕੇ ਦਿੰਦਾ ਅੰਦਰੋਂ।
ਹਾਂ
ਤੇ ਠੀਕ ਆ ਜੀ ਦੋਸਤੋ, ਨਾਲੇ ਤੁਹਾਨੂੰ ਮਿਲਵਾਉਂਦੇ ਆ ਹੁਣ Sandeep Didi ਹੋਣਾ ਨਾਲ। ਬਾਕੀ ਜਿੱਥੇ ਦਾਣਾ ਪਾਣੀ ਲਿਖਿਆ ਹੋਵੇ ਉੱਥੇ ਉਹਨੇ ਖਿੱਚ ਕੇ ਲੈ ਹੀ ਆਉਣਾ ਹੁੰਦਾ ਵਾ ਹਨਾ ਮੰਮੀ?
ਹਾਂ, ਤੇ ਇਹਦੇ ਵਿੱਚ ਮੈਂ ਕਰ ਲੈਣੀ ਆ ਮਿਰਚਾਂ ਦੇ ਵਿੱਚ ਹੀ ਹਨਾ, ਗ੍ਰਾਈਂਡ ਕਰ ਲੈਣੀ ਆ, ਏਦਾਂ ਵਧੀਆ ਲੱਗੂਗਾ ਹਨਾ।
ਹਾਂਜੀ, ਕਰ ਲਓ ਕਰ ਲਓ ਗ੍ਰਾਈਂਡ। ਹਾਂਜੀ, ਤੇ ਇੱਧਰ ਮੰਮੀ ਜੀ ਨੇ ਪਾਉਣੇ ਆ ਜੀ ਖੂਫੀਆ ਮਸਾਲੇ ਹਨਾ।
ਮੈਂ ਨਾ ਸਾਰੇ ਮਸਾਲੇ ਨਾ ਇੱਕੋ ਥਾਂ ਕੱਪ ਪਾ ਲਏ ਆ, ਤੇ ਮੈਂ ਬਾਰ-ਬਾਰ ਫੇਰ ਪਾਉਣਾ ਫਿਰ ਚੇਤਾ ਭੁੱਲ ਜਾਂਦਾ ਹਨਾ ਵਿੱਚੇ ਨਾਲ।
ਹਾਂਜੀ, ਨਹੀਂ ਸਹੀ ਗੱਲ ਆ। ਚਲੋ ਕਰ ਲਓ ਕਰ ਲਓ, ਫਿਰ ਮੈਂ ਉਹ ਵੀ ਲਿਆ ਕੇ ਆਵਾਂ ਅੰਦਰ, ਉਹ ਵੀ ਬੈਠੇ ਸਾਰੇ ਜਾਣੇ, ਤੇ ਜਲਦੀ ਜਲਦੀ ਖਾਈਏ, ਭੁੱਖ ਅੱਗੇ ਵੀ ਬੜੀ ਲੱਗੀ ਆ। ਹੈਂ ਹੂੰ
ਪਤਾ ਕੀ ਕਰ, ਮੈਂ ਇਹਨੂੰ ਮਿਕਸ ਕਰ ਲੈਣਾ ਤੇ ਤੂੰ ਉਹ ਲੈ ਆ ਮਿੰਟੋ ਮਿੰਟ, ਮੈਂ ਉਹਨੂੰ ਵੀ ਨਾਲ ਹੀ ਕਰ ਦਿੰਦੀ ਹਾਂ।
ਹਾਂ ਮੈਂ ਮੈਂ ਚਲੋ ਠੀਕ ਠੀਕ ਆ ਠੀਕ ਆ। ਲਓ ਜੀ,
ਬਬਲੂ ਮੇਰੀ
ਉਦਣ ਬੈਠੇ ਸੀ ਪੁਰਾਣੇ ਬੈੱਡ ਤੇ, ਅੱਜ ਬੈਠੇ ਨਵੇਂ ਬੈੱਡ ਤੇ।
ਬਬਲੂ ਮੇਰੀ ਰੋਟੀ ਕਦੋਂ ਆਉਣੀ ਆ?
ਆਹੋ।
ਹੈਂ ਦੀਦੀ, ਇਹ ਤੁਹਾਡੀ ਨਹੀਂ ਜੇ, ਇਹ ਚ
ਪ੍ਰਮੋਸ਼ਨ ਹੋ ਗਈ ਸਾਡੀ।
ਹਾਂ।
ਫੇਰ ਗੰਢੇ ਪਾਏ ਜੇ।
ਮਿੰਟਾਂ 'ਚ ਕੰਮ ਚੇਂਜ ਹੋ ਗਿਆ।
ਹੈਂ ਆ
ਮਿੰਟਾਂ 'ਚ ਕੰਮ ਚੇਂਜ ਹੋ ਗਿਆ।
ਬਬਲੂ ਦੇ ਬੈੱਡ ਬਹੁਤ ਸੋਹਣੇ ਆ। ਇਸੇ ਬਹਾਨੇ ਚਲੋ ਬੈੱਡ ਵੇਖ ਲੈ, ਨਾਲੇ ਬੈੱਡਾਂ ਤੇ ਰੋਟੀ ਖਾ ਲਈ।
ਹੋਰ ਵਧਾਈ ਉਦਣ ਦੀ ਦੇਤੀ ਤੇ, ਪਰ ਉਦਣ ਜਿੱਦਣ ਤੁਸੀਂ ਆਏ ਉਦਣ ਲਿਆਂਦੇ ਨਹੀਂ ਲਿਆਂਦੇ, ਉਹ ਤੋਂ ਅਗਲੇ ਦਿਨ ਹੀ।
ਹਾਂ, ਉਹ ਤਾਂ ਅਗਲੇ ਦਿਨ ਲਿਆਂਦੇ ਸੀ।
ਤੇ ਕਿੱਦਾਂ ਦਾ ਲੱਗਣ ਡਿਆ ਫੇਰ?
ਨਹੀਂ, ਵਧੀਆ ਵਾ, ਸੋਹਣੇ ਆ ਬੈੱਡ। ਬਹੁਤ ਵਧੀਆ।
ਅੱਜ ਉੱਚਾ ਉੱਚਾ ਜਿਹਾ ਫੀਲ ਹੋਣ ਡਿਆ ਵਾ।
ਉੱਚੇ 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 ਲੱਗਣ ਡਏ ਆ।
ਆ
ਉੱਚੇ ਉੱਚੇ ਲੱਗਣ ਡੇ। ਤੇ ਆਂਟੀ ਜੀ ਨੇ ਨਾਲ ਹੀ ਸਾਡੇ ਲਈ ਬਣਾਏ ਆ ਆਲੂ ਵਾਲੇ ਪਰੌਂਠੇ।
ਆਲੂ ਵਾਲੇ ਪਰੌਂਠੇ ਨਾਲ ਦਹੀਂ।
ਹੈਂ
ਅਸਲ 'ਚ ਆਪਾਂ ਸ਼ੂਟ
ਅਸਲ 'ਚ
ਸਵਾਦ ਬੜੇ ਬਣੇ ਹੋ।
ਹੈਂ
ਹੂੰ।
ਸਮੋਸੇ ਲੱਗਣੇ।
ਸ਼ੂਟ ਕਰਨ ਆਏ ਸੀ, ਦੱਸ ਦੋ ਨਾ ਇਹ ਵੀ।
ਬੜਿਆ।
ਅਸੀਂ ਇਹਨਾਂ ਦੇ ਗਵਾਂਢ ਹੀ ਸ਼ੂਟ ਕਰਨ ਆਏ ਸੀ।
ਆ ਸ਼ੂਟ ਦੇ ਉੱਤੇ ਆਏ। ਮੈਂ ਤੁਹਾਨੂੰ ਦੱ- ਮੈਂ ਅੱਗੇ ਕਹਿਣ ਡਿਆ ਵਾਂ, ਮੈਂ ਘਰੋਂ ਖਾ ਕੇ ਨਹੀਂ ਗਿਆ, ਮੇਰਾ ਜੀ ਜੀ ਨਹੀਂ ਕਰਨ ਡਿਆ ਤੇ ਮੈਂ ਕਿਹਾ ਤੁਹਾਡੇ ਉੱਥੇ ਖਾ ਲੂੰਗਾ। ਤੇ ਆਹੋ
ਇਹ ਘਰੋਂ ਕਹਿ ਕੇ ਗਿਆ ਕਿ ਕੋਈ ਨਹੀਂ, ਮੈਂ ਉੱਥੇ ਜਾ ਕੇ ਰੋਟੀ ਖਾ ਲੂੰਗਾ। ਇਹ ਨਹੀਂ ਪਤਾ ਸ਼ੂਟ ਕਰਦੇ ਆਪਾਂ ਫੇਰ ਇੱਥੇ ਹੀ ਆ ਜਾਣਾ।
ਆ ਹਾਂਜੀ, ਫਿਰ ਇੱਥੇ ਗੁਰਦੁਆਰਾ ਭਾਈ ਮਾਨ ਸਾਹਿਬ ਸ਼ੂਟ ਕੀਤਾ ਹਨਾ, ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਲੈਣਾ ਵਾ।
ਅਸਲ 'ਚ ਆਪਾਂ ਇੱਧਰ ਗਏ ਨਾ, ਜੇ ਉਧਰ ਹੁੰਦੇ ਤਾਂ ਉੱਥੇ ਖਾ ਲੈਣੀ ਸੀ। ਹਾਂ।
ਤੇ ਹੈਪੀ ਸਾਹਿਬ ਹੈ।
ਬਾਕੀ ਬਲਜੀਤ ਬਬਲੂ, ਇਹ ਵੀ ਗੱਲ ਹੁੰਦੀ ਆ, ਜਿਹੜਾ ਕਿਸਮਤ ਦੇ ਵਿੱਚ ਜਿਹੜੀ ਰੋਟੀ ਹੈਗੀ ਆ ਨਾ, ਉਹ ਮਿਲਣੀ ਹੀ ਮਿਲਣੀ ਆ, ਜਿੰਨਾ ਮਰਜ਼ੀ ਕੋਈ ਕਹੇ।
ਹਾਂਜੀ, ਉਹ ਜਿੱਥੇ ਦਾਣਾ ਪਾਣੀ ਲਿਖਿਆ ਹੋਵੇ। ਹੂੰ
ਨਹੀਂ ਤੇ ਪਹਿਲਾਂ ਆਪਾਂ ਕਿੱਥੇ ਸ਼ੂਟ ਕਰਦੇ ਸੀ, ਉਧਰੋਂ ਫੇਰ ਇੱਧਰ ਆਏ।
ਆਹੋ, ਪਹਿਲਾਂ ਗੁਰਦੁਆਰਾ ਦਮਦਮਾ ਸਾਹਿਬ ਸ਼ੂਟ ਕੀਤਾ, ਫਿਰ ਉੱਥੇ ਫਿਰ ਹਨਾ ਸੰਗਤ ਆ ਗਈ ਤੇ ਜਿਹੜਾ ਫਿਰ ਹਨਾ ਉਹ
ਹੂੰ
ਉੱਥੇ
ਜਿਹਾ
ਉੱਥੇ ਗੱਲ ਨਹੀਂ
ਪ੍ਰੋ
ਲੱਗਦਾ ਹਾਂ
ਬਣੀ।
ਉੱਥੇ ਪ੍ਰੋਗਰਾਮ ਹੀ ਕੋਈ।
ਪ੍ਰੋਗਰਾਮ, ਫਿਰ ਅਸੀਂ ਆਖਿਆ ਕਿ ਚਲੋ ਡਿਸਟਰਬ ਕਿਉਂ ਕਰਨਾ, ਉਹ ਵੀ ਸਾਰੇ ਹਨਾ ਆਪਣਾ ਆਪਣਾ ਪ੍ਰੋਗਰਾਮ ਡੇ ਸੀ। ਫਿਰ ਆਪਾਂ ਇੱਧਰ ਗੁਰਦੁਆਰਾ ਸਾਹਿਬ ਭਾਈ ਮਾਨ ਸਾਹਿਬ ਆ ਗਏ, ਇੱਥੇ ਫ੍ਰੀ ਸੀਗੇ ਤੇ ਇੱਥੇ ਫਿਰ ਸ਼ੂਟ ਕੀਤਾ।
ਹਾਂਜੀ ਹਾਂਜੀ ਇੱਥੇ ਆਂਟੀ ਜੀ ਦੇ
ਹੂੰ
ਪਰੌਂਠੇ ਲੈ ਕੇ ਆਏ ਸਾਨੂੰ।
ਹੱਥ ਦੀਆਂ ਰੋਟੀਆਂ ਨਿਕਲਣੀਆਂ।
ਗੱਲ ਤੇ ਇਹ ਆ ਕਿ ਜੇ ਦਾਣਾ ਪਾਣੀ ਲਿਖਿਆ ਸੀ ਤੇ ਉਹ ਫਿਰ ਹਨਾ
ਇਹ ਤਾਂ ਹੈ ਹੀ ਆ।
ਵਾਲੀਆਂ ਰੋਟੀਆਂ ਤੇ ਦੋ ਤਵੇ ਰੱਖਤੇ ਜੇ, ਵੇਖੋ ਮਿੰਟੋ ਮਿੰਟ ਲਾਈ ਜਾਂਦੇ।
ਇਹ ਪਤਾ ਕੀ ਗੱਲ ਵਾ, ਦਾਣੇ ਦਾਣੇ ਤੇ ਮੋਹਰ ਲੱਗੀ ਆ ਹਨਾ, ਜਿਹਦੀ ਮੋਹਰ ਲੱਗੀ ਉਹਨੇ ਖਾਣੀ ਖਾਣੀ ਆ।
ਹੂੰ ਹਾਂਜੀ, ਇਹ ਤੇ ਹੈ। ਹਾਂਜੀ, ਉਹਨੇ ਖਾਣੀ ਹੀ ਖਾਣੀ ਆ।
ਤੇ ਤੂੰ ਆਲਾ ਫੜ ਕੇ ਗਰਮੋ ਗਰਮ ਲੈ ਜਾ।
ਤੇ ਗਰਮੋ ਗਰਮ ਅਸੀਂ ਅੰਦਰ ਲੈ ਕੇ ਜਾਂਦੇ, ਨਾਲੇ ਤੁਹਾਨੂੰ ਮਿਲਾਉਂਦੇ ਹੁਣ ਫਿਰ ਭਾਜੀ ਹੁਣਾਂ ਨਾਲ।
ਤੇ ਸੰਦੀਪ ਕਹਿੰਦੀ ਵੀ ਮੈਂ ਪਿਆਜ਼ ਨਹੀਂ ਖਾਣਾ, ਤੇ ਮੈਂ ਕਿਹਾ ਚੱਲ ਪਿਆਜ਼ ਤੋਂ ਬਗੈਰ ਲਾਉਣੇ ਹੋਣਾ ਨਾ।
ਹੂੰ ਚੱਲ ਲਾ ਦੋ ਲਾ ਦੋ, ਕੋਈ ਨੀ।
ਬਾਕੀ ਟੇਸਟ ਬੜਾ ਆਂਟੀ ਦੇ ਹੱਥਾਂ ਦਾ ਸਵਾਦ ਬੜਾ ਚੀਜ਼ ਬਣਾਉਂਦਾ।
ਟੇਸਟ ਬੜਾ।
ਬਾਕੀ ਆਂਟੀ ਮਿੰਟ ਨਹੀਂ ਲਾਉਂਦੇ ਰੋਟੀ ਪਾਣੀ ਬਣਾਉਣ ਤੇ, ਸਾਡੀ ਮੰਮੀ ਵਾਂਗੂ।
ਹੋਰ ਹਾਂਜੀ
ਸਾਡੀਆਂ ਮੰਮੀਆਂ ਵੀ ਝੱਟ ਰੋਟੀ ਪਾਣੀ ਬਣਾ ਦਿੰਦੀਆਂ ਝੱਟ ਹੀ, ਹਨਾ।
ਹਾਂਜੀ ਹਾਂਜੀ। ਬਾਕੀ ਇਹ ਹੈ ਨਾ ਫਿਰ ਤੁਹਾਡੇ ਉੱਥੇ ਵੀ ਜਿੱਦਾਂ ਲੱਗੇ ਸੀ ਨਾ ਮਿਸਤਰੀ ਮਸਤਰੀ, ਫਿਰ ਉਹਦੇ ਕਰਕੇ ਛੇਤੀ ਛੇਤੀ ਗਿੱਝੇ ਆ ਹਨਾ, ਮਿੰਟ 'ਚ ਤਿਆਰ ਕਰ ਲੈਂਦੇ ਆ।
ਹੂੰ।
ਬਾਕੀ ਤੁਹਾਨੂੰ ਆਹ ਕਿਵੇਂ ਦਾ ਲੱਗਿਆ ਵਾ ਜਿਹੜਾ ਅਸੀਂ?
ਮੈਟ ਮੈਟ ਵੀ
ਹਾਂਜੀ, ਮੈਟ
ਮੈਂ ਤਾਂ ਬਹੁਤ ਸੋਹਣਾ
ਵਧੀਆ।
ਵਧੀਆ।
ਹੂੰ।
ਕਲਰ ਬੜਾ ਪਿਆਰਾ ਜਿਹਾ।
ਮਤਲਬ ਉਦੋਂ ਤੁਸੀਂ ਆਏ ਤੇ ਹੁਣ ਤੁਹਾਨੂੰ ਚੇਂਜਸ ਲੱਗਣ ਡੇ ਆ ਨਾ ਪੂਰੇ।
ਕਮਰਾ ਵੱਡੇ ਵੱਡੇ ਜਿਹੜੇ ਆ ਲੱਗਣ।
ਸਾਰਾ ਕੁਝ ਚੇਂਜ ਹੋ
ਅਸੀਂ ਇੱਧਰੋਂ ਫਿਰ ਅਲਮਾਰੀ ਵੀ ਚੁੱਕਤੀ ਨਾ ਵੱਡੀ,
ਹੂੰ
ਹੂੰ, ਆਹੋ ਇੱਧਰੋਂ।
ਉਹਦੇ ਕਰਕੇ ਵੀ ਚੇਂਜ ਹੋ ਗਿਆ।
ਚੇਂਜ ਹੋ ਗਿਆ ਸਾਰਾ ਕੁਝ।
ਟੌਰ ਨਿਕਲ ਗਿਆ ਕਮਰੇ ਦਾ।
ਹਾਂਜੀ, ਚਲੋ ਖਾਓ ਫਿਰ।
ਮੈਂ ਪਤਾ ਕੀ ਕਹਿਣ ਡਈ
ਜੇ ਜੇ ਬੰਦੇ ਘੱਟ ਰੋਟੀਆਂ ਲਾਉਣ ਵਾਸਤੇ ਤੇ ਤਵੇ ਦੋ ਕਰ ਲਓ।
ਇਹ ਤੇ ਨਾ ਮਿੰਟੋ ਮਿੰਟ ਲੱਗ ਜਾਂਦੀਆਂ ਦੋਵਾਂ ਤੇ, ਤੇ ਇੱਕ ਤੇ ਵਾਰੀ ਨਹੀਂ ਆਉਂਦੀ ਛੇਤੀ ਹਨਾ, ਤੇ ਇਹ ਤੇ ਮਿੰਟੋ ਮਿੰਟ ਹੋਈ ਜਾਂਦਾ ਵਾ।
ਹਾਂ ਹਾਂ ਹੂੰ ਹੂੰ ਆਹੋ, ਇਹ ਤੇ ਵਧੀਆ,
ਜਿਹੜਾ ਬਣਾਉਣ ਵਾਲਾ ਵੀ ਫੁਰਤੀ ਵਾਲਾ ਹੋਣਾ ਚਾਹੀਦਾ ਨਾ, ਕਿ ਨਹੀਂ?
ਇਹ ਤੇ ਹੈ ਵਾ ਵਾਕਿਆ। ਇਹ ਨਾ ਹੋਵੇ ਰੋਟੀ ਸਾੜ ਕੇ ਬੈਠਾ ਹੋਵੇ।
ਮੇਰਾ ਦੋਵੇਂ ਪਾਸੇ ਧਿਆਨ ਵਾ,
ਹਾਂ
ਰੋਟੀ ਸੜਨ ਨਹੀਂ ਦੇਣੀ। ਆਵੇ ਠੀਕ ਆ,
ਚਲ ਜਿਹੜੀ ਬਣ ਗਈ ਦੇ ਦੋ ਵਿਚਾਰੀ ਦੀਦੀ ਸੰਦੀਪ ਵੇਖਣ ਦੀ।
ਬਸ ਬਸ ਬਣ ਚੱਲੀ ਆ। ਤੇ ਦੋਵੇਂ ਤਾਂ ਹੀ ਦੋਵੇਂ ਫਿਰ ਮੈਂ ਦੂਜੀਆਂ ਲਾਤੀਆਂ ਹੁਣ, ਠੀਕ ਆ।
ਠੀਕ ਆ।
ਤੇ ਫੜ ਥਾਲੀ ਹਾਂ ਵਾਲੀ
ਆ ਇਹ 'ਚ ਹੀ ਰੱਖ ਦੋ ਪਲੇਟ 'ਚ ਹੀ।
ਆਹ ਸੱਚ ਪਲੇਟਾਂ ਹੈਗੀਆਂ ਨਾ ਉੱਥੇ,
ਇਹ 'ਚ ਇਹ 'ਚ ਰੱਖ ਦੋ, ਉੱਥੇ ਪਲੇਟਾਂ ਪਈਆਂ ਉਹਨਾਂ ਦੀ, ਮੈਂ ਲੈ ਜਾਂਦੀ। ਇੱਕ ਰੱਖ ਦੋ ਪਹਿਲਾਂ, ਦੂਜੀ ਕੋਈ ਨਹੀਂ ਬਣਨ ਦੋ ਅਜੇ।
ਆ ਲੈ ਬਸ ਆ ਵੀ ਬਣ।
ਚਲੋ ਜੀ, ਆਲੂ ਵਾਲੀਆਂ ਰੋਟੀਆਂ ਤੇ ਦੋ ਤਵੇ ਰੱਖਤੇ ਜੇ, ਵੇਖੋ ਮਿੰਟੋ ਮਿੰਟ ਲਾਈ ਜਾਂਦੇ।
ਇਹ ਪਤਾ ਕੀ ਗੱਲ ਵਾ, ਦਾਣੇ ਦਾਣੇ ਤੇ ਮੋਹਰ ਲੱਗੀ ਆ।
ਹੂੰ ਹਾਂਜੀ
ਬਹੁਤ ਵਧੀਆ।
ਅੱਜ ਉੱਚਾ ਉੱਚਾ ਜਿਹਾ ਫੀਲ ਹੋਣ ਡਿਆ ਵਾ,
ਉੱਚੇ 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 ਲੱਗਣ ਡਏ ਆ।
ਆ
ਉੱਚੇ ਉੱਚੇ ਲੱਗਣ ਡੇ।
ਲਓ ਜੀ,
ਬਬਲੂ ਮੇਰੀ
ਉਦਣ ਬੈਠੇ ਪੁਰਾਣੇ ਬੈੱਡ ਤੇ, ਅੱਜ ਬੈਠੇ ਨਵੇਂ ਬੈੱਡ ਤੇ।
ਬਬਲੂ ਮੇਰੀ ਰੋਟੀ ਕਦੋਂ ਆਉਣੀ ਆ?
ਆਹੋ।
ਹਾਂਜੀ, ਕਰ ਦਿੱਤੇ ਆ।
ਹੋਰ ਮੈਂ ਮਿੰਟੋ ਮਿੰਟ ਕਰਨਾ।
ਚੱਲ ਮੈਂ ਤੁਹਾਨੂੰ ਫੋਨ ਕਰਤਾ ਇਸੇ ਕਰਕੇ ਹਨਾ।
ਤਾਈਓ ਤੇ ਮੈਂ ਆਲੂ ਬਾਲ ਲਏ ਆ। ਮੈਂ ਕਿਹਾ ਸਬਜ਼ੀ ਨੂੰ ਟਾਈਮ ਲੱਗ ਜਾਣਾ ਵਾ।
ਚਲੋ ਜੀ। ਹਾਂ, ਉਹ ਵੀ ਪਾ ਲਿਓ ਦੀਦੀ, ਸੰਦੀਪ ਨੇ ਅੰਦਰ ਖੜੇ ਆ।
ਤੇ ਇਹ ਉਹਦੇ ਵੱਖਰੇ ਕਰਨੇ ਨੇ।
ਤੇ ਮੈਂ ਨਾ ਬਾਕੀ ਤੁਹਾਨੂੰ ਪਤਾ ਹੀ ਆ, ਤੁਸੀਂ ਪਾਰਟ ਵੇਖ ਲਿਆ ਹੋਣਾ ਵਾ, ਮੱਤ ਤੇ ਪੜਦਾ ਅਠਵੰਜਾ ਹਨਾ, ਅਠਵੰਜਵਾਂ ਪਾਰਟ ਜਿਹੜਾ ਹੁਣ ਐਂਡ ਕੀਤਾ। ਤੇ ਉਹਦੇ ਵਿੱਚ ਨਾ ਸੀਨ ਹੀਗਾ, ਮਤਲਬ ਜਿਹੜੇ ਵੀ ਗੁਰਦੁਆਰਾ ਸਾਹਿਬ ਦੇ ਸੀਨ ਬਣਾਏ ਸੀ ਨਾ, ਉਹ ਬਣਾਏ ਆ ਸਾਡੇ ਪਿੰਡ ਵਿੱਚ, ਤੇ ਜਿਹੜਾ ਸਾਡੇ ਪਿੰਡ ਦੇ ਕੋਲ ਹੀ ਗੁਰਦੁਆਰਾ ਸਾਹਿਬ ਆ ਭਾਈ ਮੰਨ ਸਾਹਿਬ, ਤੇ ਉੱਥੇ ਸੀਨ ਬਣੇ ਆ।
ਭਾਈ ਮਾਂ।
ਤੇ ਅਸੀਂ ਨਾ ਸਵੇਰੇ ਸਵੇਰੇ ਜਦੋਂ ਸੀਨ ਬਣਾਉਂਦੇ ਆ, ਰੋਟੀ ਨਹੀਂ ਖਾਈਦੀ ਕਿ ਚਲੋ ਕੰਮ ਹੋ ਜੇ, ਵਧੀਆ ਹੋ ਜਾਂਦਾ ਹਨਾ।
ਹਾਂ
ਜਦੋਂ ਰੋਟੀ ਖਾ ਲਈਦੀ ਆ, ਫਿਰ ਇਸ ਤਰ੍ਹਾਂ ਲੱਗਦਾ ਵਾ ਵੀ ਜਿੱਦਾਂ ਨਾ ਵੀ ਕੰਮ ਹੀ ਨਹੀਂ ਹੋਣਾ, ਬੰਦਾ ਡਿੱਗਦਾ ਡਿੱਗਦਾ ਜਿਹਾ ਰਹਿੰਦਾ ਵਾ, ਸੁਸਤੀ ਪੈ ਜਾਂਦੀ।
ਹਾਂ, ਸੁਸਤੀ ਜੀ ਪੈ ਜਾਂਦੀ।
ਤੇ ਮੈਂ ਵੀ ਨਹੀਂ ਖਾਂਦੇ ਤੇ ਸੰਦੀਪ ਦੀਦੀ ਹੋਣੀ ਵੀ ਨਹੀਂ ਖਾਂਦੇ, ਤੇ ਉਹ ਇਸ ਤਰ੍ਹਾਂ ਹੀ ਆਪਾਂ ਆ ਗਏ ਇੱਧਰ ਨੂੰ। ਤੇ ਵੈਸੇ ਤੇ ਸਾਡਾ ਕੋਈ ਇਰਾਦਾ ਨਹੀਂ ਸੀ ਕਿ ਅਸੀਂ ਇੱਧਰ ਬਣਾਉਣੇ ਸੀਨ, ਅਸੀਂ ਹੋਰ ਕੋਈ ਗੁਰਦੁਆਰਾ ਚੂਜ਼ ਕੀਤਾ ਸੀ, ਤੇ ਅਸੀਂ ਸ਼੍ਰੀ ਦਮਦਮਾ ਸਾਹਿਬ ਚੂਜ਼ ਕੀਤਾ ਸੀ, ਤੇ ਉੱਥੇ ਪ੍ਰੋਗਰਾਮ ਸੀ, ਇਸ ਕਰਕੇ ਫਿਰ ਅਸੀਂ ਉੱਥੇ ਨਹੀਂ ਕੀਤੇ ਤੇ ਅਸੀਂ ਇੱਥੇ ਆ ਗਏ। ਤੇ ਮੈਂ ਸਾਰਿਆਂ ਨੂੰ ਭੁੱਖ ਲੱਗੀ ਸੀ ਤੇ ਮੈਂ ਫੋਨ ਕਰਤਾ ਉਸੇ ਵੇਲੇ ਉੱਥੋਂ, ਤੇ ਸਗੋਂ ਸੰਦੀਪ ਦੀਦੀ ਹੋਣੀ ਕਹਿਣ ਡੇ ਵੀ ਰਹਿਣ ਦੇ ਹਨਾ, ਮੰਮੀ ਤੇਰੇ ਇਕੱਲੇ ਹੁੰਦੇ ਆ ਤੇ ਐਵੇਂ ਵਿਚਾਰਿਆਂ ਨੂੰ ਭਾਜੜਾਂ ਪੈਣੀਆਂ।
ਹਾਂ,
ਮੈਂ ਨਹੀਂ, ਕੋਈ ਗੱਲ ਨਹੀਂ, ਭਾਜੜਾਂ ਕਾਹਦੀਆਂ। ਉਹਨਾਂ ਦੇ ਮਨਾ ਕਰਨ ਤੇ ਵੀ ਮੈਂ ਫੋਨ ਕਰਤਾ ਮੰਮੀ ਜੀ ਨੂੰ ਕਿ ਮੈਂ ਹੂੰ
ਭਾਜੜਾ ਕੋਈ ਨਹੀਂ ਪੈਣੀ ਆ, ਕਿਉਂਕਿ ਬਬਲੂ ਨਹੀਂ ਬੁਖਾਰ ਚੜਿਆ ਸੀ, ਰੋਟੀ ਨਹੀਂ ਖਾ ਕੇ ਗਿਆ।
ਹਾਂਜੀ।
ਤੇ ਮੈਂ ਤਾਂ ਕਰਕੇ ਮੈਂ ਕਿਹਾ ਚੱਲ ਬਬਲੂ ਨੂੰ ਵੀ ਭੁੱਖ ਲੱਗੀ ਹੋਣੀ ਆ।
ਤੇ ਮੈਂ ਮੰਮੀ ਜੀ ਨੂੰ ਫੋਨ ਕੀਤਾ, ਵੈਸੇ ਤੇ ਮੰਮੀ ਜੀ ਬੈਠੇ ਸੀ, ਫਿਰ ਮੰਮੀ ਜੀ ਨੇ, ਕਿਉਂਕਿ ਸਾਨੂੰ ਵੀ ਉੱਥੇ ਅੱਧਾ ਪੌਣਾ ਘੰਟਾ ਲੱਗ ਗਿਆ ਸੀ ਹਨਾ, ਤੇ ਉਨੀ ਦੇਰ ਨੂੰ ਮੰਮੀ ਜੀ ਨੇ ਇੱਧਰ ਆਲੂ ਬਾਲ ਲਏ ਸੀ, ਤੇ ਉਸੇ ਵੇਲੇ ਹੀ ਮੰਮੀ ਸਾਡੀ ਐਕਸ਼ਨ ਵਿੱਚ ਆ ਜਾਂਦੀ ਆ।
ਹਾਂ, ਮੈਂ ਸਮਝਿਆ ਵੀ ਸਬਜ਼ੀ ਬਣਾਉਣ ਨੂੰ ਟਾਈਮ ਲੱਗਣਾ ਵਾ, ਤੇ ਆਹ ਮਿੰਟੋ ਮਿੰਟ ਮੈਂ ਉੱਪਰ ਰੱਖ ਕੇ ਤੇ ਆਟਾ ਗੁੰਨ ਲਿਆ ਮਗਰੇ।
ਹੋਰ ਤੇ ਚਲੋ ਵਧੀਆ ਹਨਾ, ਕਰ ਲਓ।
ਹਾਂ
ਤੇ ਉਹ ਵੀ ਮੈਂ ਤੁਹਾਨੂੰ ਆਲੂ ਲਿਆ ਕੇ ਦਿੰਦਾ ਅੰਦਰੋਂ। ਤੇ ਠੀਕ ਆ ਜੀ ਦੋਸਤੋ, ਨਾਲੇ ਤੁਹਾਨੂੰ ਮਿਲਵਾਉਂਦੇ ਆ ਹੁਣ ਸੰਦੀਪ ਦੀਦੀ ਹੋਣਾ ਨਾਲ। ਬਾਕੀ ਜਿੱਥੇ ਦਾਣਾ ਪਾਣੀ ਲਿਖਿਆ ਹੋਵੇ ਉੱਥੇ ਉਹਨੇ ਖਿੱਚ ਕੇ ਲੈ ਹੀ ਆਉਣਾ ਹੁੰਦਾ ਵਾ, ਹਨਾ ਮੰਮੀ?
ਹਾਂ, ਤੇ ਇਹਦੇ ਵਿੱਚ ਮੈਂ ਕਰ ਲੈਣੀ ਆ ਮਿਰਚਾਂ ਦੇ ਵਿੱਚ ਹੀ ਹਨਾ, ਗ੍ਰਾਈਂਡ ਕਰ ਲੈਣੀ ਆ, ਏਦਾਂ ਵਧੀਆ ਲੱਗੂਗਾ ਹਨਾ।
ਹਾਂਜੀ, ਕਰ ਲਓ ਕਰ ਲਓ ਗ੍ਰਾਈਂਡ। ਹਾਂਜੀ, ਤੇ ਇੱਧਰ ਮੰਮੀ ਜੀ ਨੇ ਪਾਉਣੇ ਆ ਜੀ ਖੂਫੀਆ ਮਸਾਲੇ ਹਨਾ।
ਮੈਂ ਨਾ ਸਾਰੇ ਮਸਾਲੇ ਨਾ ਇੱਕੋ ਥਾਂ ਕੱਪ ਪਾ ਲਏ ਆ, ਤੇ ਮੈਂ ਕਿਹਾ ਬਾਰ-ਬਾਰ ਫੇਰ ਪਾਉਣਾ, ਫਿਰ ਚੇਤਾ ਭੁੱਲ ਜਾਂਦਾ ਹਨਾ ਵਿੱਚ ਇਹ ਨਾਲ।
ਹਾਂਜੀ, ਨਹੀਂ ਸਹੀ ਗੱਲ ਆ। ਚਲੋ ਕਰ ਲਓ ਕਰ ਲਓ, ਫਿਰ ਮੈਂ ਉਹ ਵੀ ਲਿਆ ਕੇ ਆਵਾਂ ਅੰਦਰ, ਉਹ ਵੀ ਬੈਠੇ ਸਾਰੇ ਜਾਣੇ, ਤੇ ਜਲਦੀ ਜਲਦੀ ਖਾਈਏ, ਭੁੱਖ ਅੱਗੇ ਵੀ ਬੜੀ ਲੱਗੀ ਆ। ਹੈਂ ਹੂੰ
ਪਤਾ ਕੀ ਕਰ, ਮੈਂ ਇਹਨੂੰ ਮਿਕਸ ਕਰ ਲੈਣਾ ਤੇ ਤੂੰ ਉਹ ਲੈ ਆ ਮਿੰਟੋ ਮਿੰਟ, ਮੈਂ ਉਹਨੂੰ ਵੀ ਨਾਲ ਹੀ ਕਰ ਦਿੰਦੀ ਹਾਂ।
ਹਾਂ ਮੈਂ ਮੈਂ ਚਲੋ ਠੀਕ ਠੀਕ ਆ ਠੀਕ ਆ। ਲਓ ਜੀ,
ਬਬਲੂ ਮੇਰੀ
ਉਦਣ ਬੈਠੇ ਪੁਰਾਣੇ ਬੈੱਡ ਤੇ, ਅੱਜ ਬੈਠੇ ਨਵੇਂ ਬੈੱਡ ਤੇ।
ਬਬਲੂ ਮੇਰੀ ਰੋਟੀ ਕਦੋਂ ਆਉਣੀ ਆ?
ਆਹੋ।
ਹੈਂ ਦੀਦੀ, ਇਹ ਤੁਹਾਡੀ ਨਹੀਂ ਜੇ, ਇਹ ਚ
ਪ੍ਰਮੋਸ਼ਨ ਹੋ ਗਈ ਸਾਡੀ।
ਹਾਂ।
ਫੇਰ ਗੰਡੇ ਪਾਏ ਜੇ।
ਮਿੰਟਾਂ 'ਚ ਕੰਮ ਚੇਂਜ ਹੋ ਗਿਆ।
ਹੈਂ ਆ
ਮਿੰਟਾਂ 'ਚ ਕੰਮ ਚੇਂਜ ਹੋ ਗਿਆ।
ਬਬਲੂ ਦੇ ਬੈੱਡ ਬਹੁਤ ਸੋਹਣੇ ਆ। ਇਸੇ ਬਹਾਨੇ ਚਲੋ ਬੈੱਡ ਵੇਖ ਲੈ, ਨਾਲੇ ਬੈੱਡਾਂ ਤੇ ਰੋਟੀ ਖਾ ਲਈ।
ਹੋਰ ਵਧਾਈ ਉਦਣ ਦੀ ਦੇਤੀ ਤੇ, ਪਰ ਉਦਣ ਜਿੱਦਣ ਤੁਸੀਂ ਆਏ ਉਦਣ ਲਿਆਂਦੇ ਨਹੀਂ ਲਿਆਂਦੇ, ਉਹ ਤੋਂ ਅਗਲੇ ਦਿਨ ਹੀ।
ਹਾਂ, ਉਹ ਤੋਂ ਅਗਲੇ ਦਿਨ ਲਿਆਂਦੇ ਸੀ।
ਤੇ ਕਿੱਦਾਂ ਦਾ ਲੱਗਣ ਡਿਆ ਫੇਰ?
ਨਹੀਂ, ਵਧੀਆ ਸੋਹਣੇ ਆ ਬੈੱਡ। ਬਹੁਤ ਵਧੀਆ।
ਅੱਜ ਉੱਚਾ ਉੱਚਾ ਜਿਹਾ ਫੀਲ ਹੋਣ ਡਿਆ ਵਾ,
ਉੱਚੇ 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 ਲੱਗਣ ਡਏ ਆ।
ਆ
ਉੱਚੇ ਉੱਚੇ ਲੱਗਣ ਡੇ। ਤੇ ਆਂਟੀ ਜੀ ਨੇ ਨਾਲ ਹੀ ਸਾਡੇ ਲਈ ਬਣਾਏ ਆ ਆਲੂ ਵਾਲੇ ਪਰੌਂਠੇ।
ਆਲੂ ਵਾਲੇ ਪਰੌਂਠੇ ਨਾਲ ਦਹੀਂ। ਹੈਂ
ਅਸਲ 'ਚ
ਅਸਲ 'ਚ ਆਪਾਂ ਸ਼ੂਟ
ਸਵਾਦ ਬੜੇ ਬਣੇ ਓ।
ਹੈਂ
ਹੂੰ।
ਸਮੋਸੇ ਲੱਗਣ ਦੇ।
ਸ਼ੂਟ ਕਰਨ ਆਏ ਸੀ, ਦੱਸ ਦੋ ਨਾ ਇਹ ਵੀ।
ਗਰਮ ਬੜੇ ਆ।
ਅਸੀਂ ਇਹਨਾਂ ਦੇ ਗਵਾਂਢ ਹੀ ਸ਼ੂਟ ਕਰਨ ਆਏ ਸੀ।
ਆ ਸ਼ੂਟ ਦੇ ਉੱਤੇ ਆਏ। ਮੈਂ ਤੁਹਾਨੂੰ ਦੱ- ਮੈਂ ਅੱਗੇ ਕਹਿਣ ਡਿਆ ਵਾਂ, ਮੈਂ ਘਰੋਂ ਖਾ ਕੇ ਨਹੀਂ ਗਿਆ, ਮੇਰਾ ਜੀ ਜੀ ਨਹੀਂ ਕਰਨ ਡਿਆ ਤੇ ਮੈਂ ਕਿਹਾ ਤੁਹਾਡੇ ਉੱਥੇ ਖਾ ਲੂੰਗਾ। ਤੇ ਆਹੋ
ਇਹ ਘਰੋਂ ਕਹਿ ਕੇ ਗਿਆ ਕਿ ਕੋਈ ਨਹੀਂ, ਮੈਂ ਉੱਥੇ ਜਾ ਕੇ ਰੋਟੀ ਖਾ ਲੂੰਗਾ। ਇਹ ਨਹੀਂ ਪਤਾ ਸ਼ੂਟ ਕਰਦੇ ਆਪਾਂ ਫੇਰ ਇੱਥੇ ਹੀ ਆ ਜਾਣਾ।
ਆ ਹਾਂਜੀ, ਫਿਰ ਇੱਥੇ ਗੁਰਦੁਆਰਾ ਭਾਈ ਮਾਨ ਸਾਹਿਬ ਸ਼ੂਟ ਕੀਤਾ ਹਨਾ, ਤੇ ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਲੈਣਾ ਵਾ।
ਅਸਲ 'ਚ ਆਪਾਂ ਇੱਧਰ ਗਏ ਨਾ, ਜੇ ਉਧਰ ਹੁੰਦੇ ਤਾਂ ਉੱਥੇ ਖਾ ਲੈਣੀ ਸੀ। ਹਾਂ।
ਤੇ ਹੈਪੀ ਸਾਹਿਬ ਹੈ।
ਬਾਕੀ ਬਲਜੀ ਬਬਲੂ, ਇਹ ਵੀ ਗੱਲ ਹੁੰਦੀ ਆ, ਜਿਹੜਾ ਕਿਸਮਤ ਦੇ ਵਿੱਚ ਜਿਹੜੀ ਰੋਟੀ ਹੈਗੀ ਆ ਨਾ, ਉਹ ਮਿਲਣੀ ਹੀ ਮਿਲਣੀ ਆ, ਜਿੰਨਾ ਮਰਜ਼ੀ ਕੋਈ ਕਹੇ।
ਹਾਂਜੀ, ਉਹ ਜਿੱਥੇ ਦਾਣਾ ਪਾਣੀ ਲਿਖਿਆ ਹੋਵੇ। ਹੂੰ
ਨਹੀਂ ਤੇ ਪਹਿਲਾਂ ਆਪਾਂ ਕਿੱਥੇ ਸ਼ੂਟ ਕਰਦੇ ਸੀ, ਉਧਰੋਂ ਫੇਰ ਇੱਧਰ ਆਏ।
ਆਹੋ, ਪਹਿਲਾਂ ਗੁਰਦੁਆਰਾ ਦਮਦਮਾ ਸਾਹਿਬ ਸ਼ੂਟ ਕੀਤਾ, ਫਿਰ ਉੱਥੇ ਫਿਰ ਹਨਾ ਸੰਗਤ ਆ ਗਈ ਤੇ ਜਿਹੜਾ ਫਿਰ ਹਨਾ ਓਟ
ਹੂੰ,
ਉੱਥੇ
ਜਿਹਾ
ਉੱਥੇ ਗੱਲ ਨਹੀਂ
ਪ੍ਰੋ
ਲੱਗਦਾ।
ਬਣੀ।
ਹਾਂ, ਪ੍ਰੋਗਰਾਮ।
ਉੱਥੇ ਪ੍ਰੋਗਰਾਮ ਹੀ ਕੋਈ।
ਫਿਰ ਅਸੀਂ ਆਖਿਆ ਕਿ ਚਲੋ ਡਿਸਟਰਬ ਕਿਉਂ ਕਰਨਾ, ਉਹ ਵੀ ਸਾਰੇ ਹਨਾ ਆਪਣਾ ਆਪਣਾ ਪ੍ਰੋਗਰਾਮ ਡੇ ਸੀ। ਫਿਰ ਆਪਾਂ ਇੱਧਰ ਗੁਰਦੁਆਰਾ ਸਾਹਿਬ ਭਾਈ ਮਾਨ ਸਾਹਿਬ ਆ ਗਏ, ਇੱਥੇ ਫ੍ਰੀ ਸੀਗੇ ਤੇ ਇੱਥੇ ਫਿਰ ਸ਼ੂਟ ਕੀਤਾ।
ਹਾਂਜੀ ਹਾਂਜੀ। ਇੱਥੇ ਆਂਟੀ ਜੀ ਦੇ
ਹੂੰ
ਪਰੌਂਠੇ ਲੈ ਕੇ ਆਏ ਹਨ।
ਹੱਥ ਦੀ ਰੋਟੀ ਰੋਟੀ ਖਾਣੀ।
ਗੱਲ ਤੇ ਇਹ ਆ ਕਿ ਜੇ ਦਾਣਾ ਪਾਣੀ ਲਿਖਿਆ ਸੀ ਤੇ ਉਹ ਫਿਰ ਹਨਾ
ਇਹ ਤਾਂ ਹੈ ਹੀ ਆ।
ਵਾਲੀਆਂ ਰੋਟੀਆਂ ਤੇ ਦੋ ਤਵੇ ਰੱਖਤੇ ਜੇ, ਵੇਖੋ ਮਿੰਟੋ ਮਿੰਟ ਲਾਈ ਜਾਂਦੇ।
ਇਹ ਪਤਾ ਕੀ ਗੱਲ ਵਾ, ਦਾਣੇ ਦਾਣੇ ਤੇ ਮੋਹਰ ਲੱਗੀ ਆ, ਹਨਾ?
ਹੂੰ ਹਾਂਜੀ, ਇਹ ਤੇ ਹੈ। ਹਾਂਜੀ,
ਜਿਹਦੀ ਮੋਹਰ ਲੱਗੀ ਉਹਨੇ ਖਾਣੀ ਖਾਣੀ ਆ।
ਉਹਨੇ ਖਾਣੀ ਖਾਣੀ ਆ।
ਤੇ ਤੂੰ ਆਲਾ ਫੜ ਕੇ ਗਰਮੋ ਗਰਮ ਲੈ ਜਾ।
ਤੇ ਗਰਮੋ ਗਰਮ ਅਸੀਂ ਅੰਦਰ ਲੈ ਕੇ ਜਾਂਦੇ, ਨਾਲੇ ਤੁਹਾਨੂੰ ਮਿਲਾਉਂਦੇ ਹੁਣ ਫਿਰ ਭਾਜੀ ਹੁਣਾਂ ਨਾਲ।
ਤੇ ਸੰਦੀਪ ਕਹਿੰਦੀ ਵੀ ਮੈਂ ਪਿਆਜ਼ ਨਹੀਂ ਖਾਣਾ, ਤੇ ਮੈਂ ਕਿਹਾ ਚੱਲ ਪਿਆਜ਼ ਤੋਂ ਬਗੈਰ ਲਾਉਣੀ ਹੁਣ, ਹਨਾ?
ਹੂੰ ਚੱਲ ਲਾ ਦੋ, ਲਾ ਦੋ, ਕੋਈ ਨੀ।
ਬਾਕੀ ਟੇਸਟ ਬੜਾ ਆਂਟੀ ਦੇ ਹੱਥਾਂ ਦਾ ਸਵਾਦ ਬੜਾ ਚੀਜ਼ ਬਣਾਉਣ ਦਾ।
ਟੇਸਟ ਬੜਾ।
ਬਾਕੀ ਆਂਟੀ ਮਿੰਟ ਨਹੀਂ ਲਾਉਂਦੇ ਰੋਟੀ ਪਾਣੀ ਬਣਾਉਣ ਤੇ, ਸਾਡੀ ਮੰਮੀ ਵਾਂਗੂ।
ਹੋਰ ਹਾਂਜੀ
ਸਾਡੀਆਂ ਮੰਮੀਆਂ ਵੀ ਝੱਟ ਰੋਟੀ ਪਾਣੀ ਬਣਾ ਦਿੰਦੀਆਂ ਝੱਟ ਹੀ, ਹਨਾ।
ਹਾਂਜੀ ਹਾਂਜੀ। ਬਾਕੀ ਇਹ ਹੈ ਨਾ ਫਿਰ ਤੁਹਾਡੇ ਉੱਥੇ ਵੀ ਜਿੱਦਾਂ ਲੱਗੇ ਸੀ ਨਾ ਮਿਸਤਰੀ ਮਸਤਰੀ, ਫਿਰ ਉਹਦੇ ਕਰਕੇ ਛੇਤੀ ਛੇਤੀ ਗਿੱਝੇ ਆ ਹਨਾ, ਮਿੰਟ 'ਚ ਤਿਆਰ ਕਰ ਲੈਂਦੇ ਆ।
ਹੂੰ।
ਬਾਕੀ ਤੁਹਾਨੂੰ ਆਹ ਕਿਵੇਂ ਦਾ ਲੱਗਿਆ ਵਾ ਜਿਹੜਾ ਅਸੀਂ?
ਮੈਟ ਮੈਟ ਵੀ
ਹਾਂਜੀ, ਮੈਟ
ਮੈਂ ਤਾਂ ਬਹੁਤ ਸੋਹਣਾ
ਵਧੀਆ।
ਵਧੀਆ।
ਹੂੰ।
ਕਲਰ ਬੜਾ ਪਿਆਰਾ ਜਿਹਾ।
ਮਤਲਬ ਉਦੋਂ ਤੁਸੀਂ ਆਏ ਤੇ ਹੁਣ ਤੁਹਾਨੂੰ ਚੇਂਜਸ ਲੱਗਣ ਡੇ ਆ ਨਾ ਪੂਰੇ।
ਕਮਰਾ ਵੱਡਾ ਵੱਡਾ ਜਿਹਾ ਡਿਆ ਲੱਗਣ।
ਸਾਰਾ ਕੁਝ ਚੇਂਜ ਹੋ
ਅਸੀਂ ਇੱਧਰੋਂ ਫਿਰ ਅਲਮਾਰੀ ਵੀ ਚੁੱਕਤੀ ਨਾ ਵੱਡੀ,
ਹੂੰ
ਹੂੰ, ਆਹੋ ਇੱਧਰੋਂ।
ਉਹਦੇ ਕਰਕੇ ਵੀ ਚੇਂਜ ਹੋ ਗਿਆ।
ਚੇਂਜ ਹੋ ਗਿਆ ਸਾਰਾ ਕੁਝ।
ਟੌਰ ਨਿਕਲ ਗਿਆ ਕਮਰੇ ਦਾ।
ਹਾਂਜੀ, ਚਲੋ ਖਾਓ ਫਿਰ।
ਮੈਂ ਪਤਾ ਕੀ ਕਹਿਣ ਡਈ
ਜੇ ਜੇ ਬੰਦੇ ਘੱਟ ਰੋਟੀਆਂ ਲਾਉਣ ਵਾਸਤੇ ਤੇ ਤਵੇ ਦੋ ਕਰ ਲਓ।
ਇੱਥੇ ਨਾ ਮਿੰਟੋ ਮਿੰਟ ਲੱਗ ਜਾਂਦੀਆਂ ਦੋਵਾਂ ਤੇ, ਫੇਰ ਇੱਕ ਤੇ ਵਾਰੀ ਨਹੀਂ ਆਉਂਦੀ ਛੇਤੀ, ਹਨਾ?
ਹਾਂ ਹਾਂ ਹੂੰ ਹੂੰ
ਤੇ ਇੱਥੇ ਮਿੰਟੋ ਮਿੰਟ ਹੋਈ ਜਾਂਦਾ ਵਾ।
ਆਹੋ, ਇਹ ਤੇ ਵਧੀਆ।
ਜਿਹੜਾ ਬਣਾਉਣ ਵਾਲਾ ਵੀ ਫੁਰਤੀ ਵਾਲਾ ਹੋਣਾ ਚਾਹੀਦਾ ਨਾ, ਕਿ ਨਹੀਂ?
ਇਹ ਤੇ ਹੈ ਵਾ ਵਾਕਿਆ, ਇਹ ਨਾ ਹੋਵੇ ਰੋਟੀ ਸਾੜ ਕੇ ਬੈਠਾ ਹੋਵੇ।
ਮੇਰਾ ਦੋਵੇਂ ਪਾਸੇ ਧਿਆਨ ਵਾ,
ਹਾਂ,
ਰੋਟੀ ਸੜਨ ਨਹੀਂ ਦੇਣੀ। ਆਵੇ, ਠੀਕ ਆ,
ਚੱਲ ਜਿਹੜੀ ਬਣ ਗਈ ਦੇ ਦੋ ਵਿਚਾਰੀ ਦੀਦੀ ਸੰਦੀਪ ਵੇਖਣ ਦੀ।
ਬਸ ਬਸ ਬਣ ਚੱਲੀ ਆ। ਤੇ ਦੋਵੇਂ ਤਾਂ ਹੀ ਦੋਵੇਂ ਫੇਰ ਮੈਂ ਦੂਜੀਆਂ ਲਾਤੀਆਂ ਹੁਣ, ਠੀਕ ਆ।
ਠੀਕ ਆ।
ਤੇ ਫੜ ਥਾਲੀ ਹਵਾਈ
ਆ ਇਹ 'ਚ ਹੀ ਰੱਖ ਦੋ ਪਲੇਟ 'ਚ ਹੀ।
ਆਹ ਸੱਚ ਪਲੇਟਾਂ ਹੈਗੀਆਂ ਨਾ ਉੱਥੇ,
ਇਹ 'ਚ ਇਹ 'ਚ ਰੱਖ ਦੋ, ਉੱਥੇ ਪਲੇਟਾਂ ਪਈਆਂ ਉਹਨਾਂ ਦੀ, ਮੈਂ ਲੈ ਜਾਂਦੀ। ਇੱਕ ਰੱਖ ਦੋ ਪਹਿਲਾਂ, ਦੂਜੀ ਕੋਈ ਨਹੀਂ ਬਣਨ ਦੋ ਅਜੇ।
ਆ ਲੈ ਬਸ ਆ ਵੀ।
ਚਲੋ ਜੀ।